ਭਾਈ ਸੰਨਿਆਸੀ, ਜੋ ਜਾਣਕਾਰੀ ਆਈ ਤੁਸੀਂ ਇੱਕ ਡੈੱਡ ਬੋਡੀ ਕੱਢ ਕੇ ਲੈ ਕੇ ਜਾ ਰਹੇ ਹੋ, ਕੀ ਸਥਿਤੀ ਹੈ ਉਹਦੀ ਡੈੱਡ ਬੋਡੀ ਦੀ ਤੇ ਕਿੱਥੇ ਛੱਡ ਕੇ ਆ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਡੈੱਡ ਬੋਡੀ ਸਾਨੂੰ ਦੁੰਨੇ ਕੇ ਨਹਿਰ ਦੇ ਵਿੱਚੋਂ ਮਿਲੀ ਹੈ, ਜਿਹੜਾ ਪੁਲ ਹੈ ਉੱਥੇ ਫਸੀ ਹੋਈ ਸੀਗੀ। ਸਾਨੂੰ ਪੁਲਿਸ ਦੀ ਕਾਲ ਆਈ ਤੇ ਇੱਥੋਂ ਡੈੱਡ ਬੋਡੀ ਨੂੰ ਅਸੀਂ ਕੱਢ ਕੇ ਮੋਰਚਰੀ ਰੱਖਣ ਜਾ ਰਹੇ ਹਾਂ। ਇਹ ਸਮਾਜ ਸੇਵਾ ਸੋਸਾਇਟੀ ਦੇ ਵਰਕਰਾਂ ਨੇ ਆ ਕੇ ਕੱਢੀ ਹੈ, ਮੁੰਡਿਆਂ ਨੇ, ਸੇਵਾਦਾਰਾਂ ਨੇ। ਜਿਹਦੇ ਵਾਈਟ ਰੰਗ ਦਾ ਪਜਾਮਾ ਤੇ ਕਾਲੇ ਰੰਗ ਦੀ ਨੀਕਰ ਪਾਈ ਹੋਈ ਹੈ। ਤਕਰੀਬਨ ਕਰੀਬ ਉਮਰ ਇਹਦੀ ਪੈਂਤੀ ਕੁ ਸਾਲ ਦੇ ਕਰੀਬ ਹੋਊਗੀ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੇ, ਕਿਉਂਕਿ ਇਹਦਾ ਚਿਹਰਾ ਦੇਖਣ ਯੋਗ ਨਹੀਂਗਾ, ਕਿਉਂਕਿ ਨਹੀਂ ਤਾਂ ਅਸੀਂ ਉਹਦੀਆਂ ਵੀ ਫੋਟੋਆਂ ਪਾ ਦਿੰਦੇ। ਇਹ ਦੋ ਹੀ ਨਿਸ਼ਾਨੀਆਂ ਦੀਆਂ, ਕਾਲੇ ਰੰਗ ਦੀ ਨੀਕਰ ਤੇ ਵਾਈਟ ਰੰਗ ਦਾ ਪਜਾਮਾ। ਜੇ ਕਿਸੇ ਨੂੰ ਇਹਦੀ ਸ਼ਨਾਖਤ ਹੁੰਦੀ ਹੋਵੇ, ਸਿਟੀ ਵਨ ਨਾਲ ਸੰਪਰਕ ਕਰ ਸਕਦਾ ਜਾਂ ਸਮਾਜ ਸੇਵਾ ਸੋਸਾਇਟੀ ਰਜਿਸਟਰਡ ਮੋਗਾ ਨਾਲ ਸੰਪਰਕ ਕਰ ਸਕਦਾ।
ਜੇ ਗੱਲ ਕਰੀਏ ਦਿਸ਼ਾ ਦੀ, ਇਹ ਕਿਹੜੀ ਸਾਈਡ ਤੋਂ ਆ ਰਹੀ ਤੇ ਕਿੱਥੇ ਫਸ ਗਈ?
ਇਹ ਇਧਰਲੇ ਪਾਸਿਓਂ ਜਾਣੀ ਦੀ ਉੱਤਰ ਵੱਲੋਂ ਆ ਰਹੀ ਆ ਤੇ ਇਧਰ ਨੂੰ ਜਾ ਰਹੀ ਹੈ।